ਹੈ। ਆਪਾਂ ਅੱਜ ਧੂਰੀ ਦੇ ਲਵੇ ਪੈਂਦਾ ਗਾ ਪਿੰਡ ਬੱਬਨਪੁਰ। ਤਾਂ ਚੈੱਕ ਕਰੋ, ਆਹ ਬੱਬਨਪੁਰ ਵਾਲੀ ਨਹਿਰ ਹੈ। ਤਾਂ ਆਪਾਂ ਨਹਿਰ ਦੇ ਉੱਤੇ ਆਏ ਸੀ, ਠੀਕ ਹੈ। ਆਜੋ, ਤੁਹਾਨੂੰ ਇੱਕ ਅਨੋਖੀ ਜਿਹੀ ਚੀਜ਼ ਦਿਖਾਉਂਦੇ ਆ। ਤਾਂ ਜਿਵੇਂ ਮਿੱਤਰੋ ਆਪਾਂ ਟੂਰਾਂ ਤੇ ਜਾਂਦੇ ਹਾਂ ਬਾਹਰ ਘੁੰਮਣ ਫਿਰਨ ਲਈ, ਤਾਂ ਅੱਜ ਧੂਰੀ ਸ਼ਹਿਰ ਦੇ ਵਿੱਚ ਵੀ ਉਹ ਚੀਜ਼ ਆ ਗਈ ਹੈ। ਜਿਵੇਂ ਆਪਾਂ ਅਕਸਰ ਬੋਟ ਦੀ ਝੂਟੀ ਲੈਣੀ ਹੈ ਜਾਂ ਬੋਟ ਦੇ ਉੱਤੇ ਕਿਤੇ ਘੁੰਮਣ ਜਾਣਾ ਗਾ, ਤਾਂ ਉਹ ਛੋਟਾ ਜਿਹਾ ਇੱਕ ਪ੍ਰੋਜੈਕਟ ਆਪਣੇ ਧੂਰੀ ਸ਼ਹਿਰ ਬੱਬਨਪੁਰ ਵਾਲੀ ਨਹਿਰ ਤੇ ਆ ਗਿਆ। ਤਾਂ ਆਜੋ ਮਿੱਤਰੋ, ਤੇ ਦੇਖੋ, ਹਜੇ ਉਹ ਵੀਰ ਆਪਣੇ ਕੋਲੇ ਆਇਆ ਨਹੀਂ, ਤਾਂ ਉਹ ਉਰਾਂ ਪਰਾਂ ਗਿਆ ਹੋਇਆ ਤੀ, ਨਹੀਂ ਤੁਹਾਨੂੰ ਟਿਕਟ ਟੁਕਟ ਦਾ ਰੇਟ ਸਾਰਾ ਕੁਛ ਦੱਸਦੇ। ਤਾਂ ਇੱਧਰ ਕਰਮਜੀਤ ਕਹਿੰਦੀ ਮੈਂ ਝੂਟੀ ਲੈਣੀ ਆ, ਪਰ ਇਹਦੇ ਕਰਮਾਂ 'ਚ ਨਹੀਂ ਹੈਗਾ ਤੀ, ਨਹੀਂ ਇਹਨੂੰ ਝੂਟੀ ਵੀ ਦਵਾਉਂਦੇ। ਇਹ ਨਹਿਰ ਦੇ ਵਿੱਚ ਵਿੱਚ ਹੀ ਚੱਲਦੀ ਆ ਮਿੱਤਰੋ, ਠੀਕ ਹੈ। ਤਾਂ ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਝੂਟੀਆਂ ਲੈਣੀਆਂ ਨੇ ਬੱਚਿਆਂ ਨੇ, ਤਾਂ ਉਰੇ ਆ ਕੇ ਵੀ ਇੰਜੋਏ ਕਰ ਸਕਦੇ ਹੋ, ਠੀਕ ਹੈ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜਾ ਵੀਰ ਕਿੱਥੋਂ ਜੁੜਿਆ ਗਾ, ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ। ਹੌਸਲਾ ਅਫਜ਼ਾਈ ਜ਼ਰੂਰ ਕਰ ਦਿਆ ਕਰੋ ਸੰਗਤ ਜੀ। ਤਾਂ ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਮਿਲਦੇ ਹਾਂ ਵੀਰ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਆਪਣੇ ਚੈਨਲ ਨੂੰ ਕਰ ਲਓ ਫੋਲੋ, ਜਿਹੜੇ ਨਵੇਂ ਵੀਰ ਆਏ ਨੇ।
ਜੀ, ਸਵਾਗਤ ਹੈ ਤੁਹਾਡਾ Pendu tv 1। ਔਰ ਵੀਰ ਬਹੁਤ ਮਿਹਨਤ ਕਰ ਰਿਹਾ, ਦੱਬ ਕੇ ਗਰਾਊਂਡ ਜ਼ੀਰੋ ਤੋਂ ਉੱਠਿਆ ਤੇ ਵੀਰ ਨੂੰ ਫੋਲੋ ਕਰੋ ਯਾਰ, ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰੋ ਤੇ ਸ਼ੇਅਰ ਕਰੋ ਅਤੇ ਵੀਰ ਦੀ ਮਦਦ ਕਰੋ ਯਾਰ। ਵਿਚਾਰਾ 70% ਹੈਂਡੀਕੈਪ ਆ ਯਾਰ ਵਿਚਾਰਾ, ਔਰ ਪਤਨੀ ਵੀ ਇਹਦੀ 70% ਅਪਾਹਿਜ ਹੈ, ਇਸ ਕਰਕੇ ਫੁੱਲ ਸਪੋਰਟ ਆ ਵੀਰ ਨੂੰ ਆਪਣੀ। Pendu tv 1 ਨੂੰ ਪੂਰੀ ਫੋਲੋ ਕਰੋ। ਵਿਚਾਰਾ ਮਿਹਨਤ ਕਰਦਾ, ਵੀਡੀਓ ਬਣਾਉਂਦਾ, ਬਲੌਗ ਬਣਾਉਂਦਾ, ਤੇ ਇਸ ਕਰਕੇ ਫੋਲੋ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਧੰਨਵਾਦ ਵੀਰੇ, thank you.